Raja Warring ਤੇ ਰਵਨੀਤ ਬਿੱਟੂ ਚੋਂ ਕਿਹੜਾ ਸਿਆਸਤਦਾਨ ਤੁਹਾਨੂੰ ਵਧੀਆ ਲੱਗਦਾ ਹੈ ਪਰਸਨੈਲਿਟੀ?
ਅੱਜ ਤਾਂ ਰਾਜਾ ਵੜਿੰਗ ਵਧੀਆ ਲੱਗਦਾ।
ਦੋਨੇ ਲੈਵਲ ਸੇਮ ਆ, ਕਿਉਂਕਿ ਰਾਜਾ ਵੜਿੰਗ ਸਾਡੇ ਪਿੰਡਾਂ ਸਾਈਡ ਦਾ, ਬਿੱਟੂ ਇੱਥੇ ਵਧੀਆ ਕੰਮ ਕੀਤਾ ਬਿੱਟੂ ਨੇ।
ਸੋਸ਼ਲ ਮੀਡੀਆ ਤੇ ਆਪਾਂ ਹਜ਼ਾਰ ਚੀਜ਼ਾਂ ਦੇਖਦੇ ਹਾਂ, ਉਹਨਾਂ ਦੋਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਕੌਣ ਹੈ?
Ma'am, if you don't mind, ਮੈਨੂੰ ਦੋਨੋਂ ਹੀ ਨਹੀਂ ਪਸੰਦ।
ਵੋਟਾਂ ਵੇਲੇ ਸਾਰੇ ਅੱਗੇ ਪਿੱਛੇ ਕੋਈ ਨਜ਼ਰ ਨਹੀਂ ਆਉਂਦਾ।
ਨਜ਼ਰ ਆ ਜਾਂਦੇ,
ਆ ਵੇਖ ਰਹੇ ਹੋ ਤੁਸੀਂ, ਹਾਲ ਵੇਖ ਰਹੇ ਹੋ।
ਕੰਮ ਵਧੀਆ ਲੱਗਦੇ ਉਹਨਾਂ ਦੇ ਵੱਲੋਂ ਕੀਤੇ ਹੋਏ?
ਹਾਂ, ਕੰਮ ਉਹਦੇ ਵਧੀਆ ਲੱਗਦਾ। ਹਾਂਜੀ ਹਾਂਜੀ, ਕੰਮ ਉਹਦੇ ਵਧੀਆ ਲੱਗਦਾ।
ਇਹ ਆਪਕੋ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਚੋਂ ਕਿਹੜਾ ਵਧੀਆ ਲੱਗਦਾ ਹੈ?
ਕੋਈ ਵੀ ਨਹੀਂ।
ਆਪਾਂ ਤਾਂ ਦੋਨੇ ਠੀਕ ਲੱਗਦੇ ਆ ਜੀ।
ਦੋਨੋਂ ਵਧੀਆ ਲੱਗਦੇ ਆ?
ਦੋਨੋਂ ਵਧੀਆ ਨੇ।
ਤੀਹ ਸਾਲ ਦੀ ਉਮਰ ਦੇ ਵਿੱਚ ਅੱਜ ਤੱਕ ਮੈਂ ਇਹ ਚੀਜ਼ ਨਹੀਂ ਨੋਟ ਕੀਤੀ ਵੀ ਕੋਈ ਵੀ ਸਰਕਾਰ ਨੇ ਸਹੀ ਤਰ੍ਹਾਂ ਦਾ ਕੰਮ ਕੀਤਾ ਹੋਵੇ।
ਕੰਮ ਕਿਸ ਤਰੀਕੇ ਦਾ ਚਾਹੁੰਦੀ ਜਨਤਾ?
ਸਭ ਤੋਂ ਪਹਿਲਾਂ ਤਾਂ ਨਸ਼ਾ ਬੰਦ ਹੋਣਾ ਚਾਹੀਦਾ ਜੀ, ਠੀਕ ਹੈ ਜੀ, ਜਿਹੜਾ ਅੰਨ੍ਹੇ ਵਾਹ ਵਿਕਦਾ। ਜਿਹੜੀ ਸਾਡੀ ਯੂਥ ਹੈ, ਉਹਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਕੰਮ ਧੰਦਾ ਨਹੀਂ ਮਿਲ ਰਿਹਾ, ਉਹ ਅਖੀਰ ਕੀ ਕਰੇਗੀ ਫਿਰ? ਨਸ਼ਾ ਹੀ ਕਰੇਗੀ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਲੁਧਿਆਣੇ ਦੀ ਜਨਤਾ ਤੋਂ ਜਾਣਨ ਪਹੁੰਚੇ ਹਾਂ ਕਿ ਉਹਨਾਂ ਦੇ ਸਿਆਸਤਦਾਨਾਂ ਦੇ ਬਾਰੇ ਕੀ ਖਿਆਲਾਤ ਨੇ। ਜੇਕਰ ਗੱਲਬਾਤ ਕੀਤੀ ਜਾਵੇ ਐਮਪੀ ਰਾਜਾ ਵੜਿੰਗ ਦੀ ਤੇ ਰਵਨੀਤ ਬਿੱਟੂ ਦੀ, ਇਹਨਾਂ ਦੀ ਪਰਸਨੈਲਿਟੀ ਨੂੰ ਲੈ ਕੇ ਕਿੰਨੇ ਨੰਬਰ ਦਿੰਦੀ ਹੈ ਲੁਧਿਆਣੇ ਦੀ ਜਨਤਾ, ਆਓ ਜਾਣਦੇ ਹਾਂ। ਅੰਕਲ ਜੀ, ਰਾਜਾ ਵੜਿੰਗ ਤੇ ਰਵਨੀਤ ਬਿੱਟੂ ਚੋਂ ਕੌਣ ਵਧੀਆ ਲੱਗਦਾ ਹੈ? ਕਿਹੜਾ ਸਿਆਸਤਦਾਨ ਤੁਹਾਨੂੰ ਵਧੀਆ ਲੱਗਦਾ ਹੈ ਪਰਸਨੈਲਿਟੀ ਵਾਈਜ਼?
ਅੱਜ ਤਾਂ ਰਾਜਾ ਵੜਿੰਗ ਵਧੀਆ ਲੱਗਦਾ।
ਕੰਮ ਵਧੀਆ ਲੱਗਦੇ ਉਹਨਾਂ ਦੇ ਵੱਲੋਂ ਕੀਤੇ ਹੋਏ?
ਹਾਂ, ਕੰਮ ਉਹਦੇ ਵਧੀਆ ਲੱਗਦਾ। ਹਾਂਜੀ ਹਾਂਜੀ, ਕੰਮ ਉਹਦੇ ਵਧੀਆ ਲੱਗਦਾ ਜੀ।
ਜੀ, ਵੈਸੇ ਅਗਰ ਦੇਖਿਆ ਜਾਵੇ ਕਾਂਗਰਸ ਪਾਰਟੀ ਤੋਂ ਨੇ, ਪਾਰਟੀ ਦੇ ਵਾਈਜ਼ ਦੇਖ ਕੇ ਕਹਿ ਰਹੇ ਹੋ ਕਿ ਤੁਹਾਨੂੰ ਉਹ ਅ,
ਉਦਾਂ ਵੀ ਵੈਸੇ ਕੰਮ ਕਰਵਾ ਰਿਹਾ।
ਅੰਕਲ ਜੀ, ਰਾਜਾ ਵੜਿੰਗ ਤੇ ਰਵਨੀਤ ਬਿੱਟੂ ਚੋਂ ਕਿਹਦੀ ਪਰਸਨੈਲਿਟੀ ਵਧੀਆ ਲੱਗਦੀ ਹੈ, ਕੌਣ ਵਧੀਆ ਲੱਗਦਾ ਹੈ ਤੇ ਕਿੰਨੇ ਨੰਬਰ ਦੇਣਾ ਚਾਹੋਗੇ?
ਦੋਨੋਂ ਹੀ ਠੀਕ ਹੈ ਜੀ ਸਾਡੇ ਵਾਸਤੇ ਤਾਂ ਜੀ।
ਨਹੀਂ, ਕੰਮ ਜਿਹਦੇ ਵਧੀਆ ਲੱਗਦੇ ਹੁਣ, ਕੋਈ ਇੱਕ ਨਾਮ ਵੈਸੇ ਹੀ ਦਿਲ ਚ ਆਉਂਦਾ ਹੋਵੇ ਵੀ ਵਧੀਆ ਕੰਮ ਕਰਦਾ ਤੇ ਪਰਸਨੈਲਿਟੀ ਵਾਈਜ਼ ਵੀ ਵਧੀਆ।
ਰਾਜਾ ਜੀ।
ਰਾਜਾ ਵੜਿੰਗ ਦੇ ਕੰਮ ਵਧੀਆ ਲੱਗਦੇ। ਤੁਹਾਨੂੰ ਕੌਣ ਵਧੀਆ ਲੱਗਦਾ, ਰਾਜਾ ਵੜਿੰਗ ਕਿ ਰਵਨੀਤ ਬਿੱਟੂ?
ਰਾਜਾ ਬਣੇ ਵਧੀਆ, ਜਿਹੜਾ ਕੰਮ ਵਧੀਆ ਕਰਾ ਰਿਹਾ ਤਾਂ ਉਹੀ ਵਧੀਆ ਲੱਗੂਗਾ।
ਜੀ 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 ਦੋਨਾਂ ਚੋਂ ਕਿਸੇ ਦਾ ਕੋਈ ਕੰਮ ਨਜ਼ਰ ਨਹੀਂ ਜੀ ਜੀ
ਨਾ ਨਾ, ਕੋਈ ਕੰਮ ਨਜ਼ਰ ਨਹੀਂ ਆਉਂਦਾ ਜੀ। ਇਹ ਪੋਲਿਟਿਕਸ ਇਹੋ ਜਿਹੀ ਹੈ, ਬਸ ਵੋਟਾਂ ਵੇਲੇ ਸਾਰੇ ਅੱਗੇ ਪਿੱਛੇ ਕੋਈ ਨਜ਼ਰ ਨਹੀਂ ਆਉਂਦਾ।
ਨਜ਼ਰ ਆ ਜਾਂਦੇ,
ਆ ਵੇਖ ਰਹੇ ਹੋ ਤੁਸੀਂ, ਹਾਲ ਵੇਖ ਰਹੇ ਹੋ।
ਜੀ।
ਸਫਾਈ ਨਹੀਂ ਹੈਗੀ, ਹੋਰ ਹੋਰ ਕੀ ਹੋਣਾ ਇੱਥੇ?
ਆਮ ਜਨਤਾ ਜਿਹੜੀ ਹੈ ਵੋਟ ਪਾ ਕੇ ਜਤਾਉਂਦੀ ਕਿ ਸਾਡੇ ਕੰਮ ਹੋਣਗੇ, ਪਰ ਇਹ
ਪਰ ਨਹੀਂ ਹੁੰਦਾ ਜੀ। ਸਾਨੂੰ ਤਾਂ, ਮੇਰੀ ਤਾਂ ਸੱਠ ਸਾਲ ਦੀ ਉਮਰ ਹੋ ਗਈ, ਮੈਂ ਤਾਂ ਵੇਖਿਆ ਨਹੀਂ ਕਦੇ ਕਿਸੇ ਦਾ ਕੰਮ ਹੁੰਦਾ ਹੋਵੇ। ਕੋਈ ਕੰਮ ਨਹੀਂ ਹੁੰਦੇ।
ਤੁਹਾਨੂੰ ਕੌਣ ਵਧੀਆ ਲੱਗਦਾ ਹੈ? ਤੁਸੀਂ ਅ, ਕਿਹਨੂੰ ਪਸੰਦ ਕਰਦੇ ਹੋ ਜਾਂ ਦੇਖਿਆ ਜਾਵੇ ਪਰਸਨੈਲਿਟੀ ਵਾਈਜ਼ ਕਿਹਨੂੰ ਨੰਬਰ ਵੱਧ ਦੇਣਾ ਚਾਹੋਗੇ?
ਪਰਸਨੈਲਿਟੀ ਵਾਈਜ਼ ਤਾਂ ਰਾਜਾ ਵੜਿੰਗ ਵਧੀਆ, ਵਧੀਆ ਪੱਗ ਪੱਗ ਬੰਨ੍ਹ ਕੇ ਰੱਖਦੇ ਨੇ।
ਨਹੀਂ, ਉਹਦਾ ਆਊਟਰ ਪਰਸਨੈਲਿਟੀ ਨਹੀਂ, ਅਗਰ ਇਨਰ ਪਰਸਨੈਲਿਟੀ।
ਪਰਸਨੈਲਿਟੀ ਮਿਲ ਕੇ ਪਤਾ ਲੱਗਦਾ ਹੈ, ਹੁਣ ਆਣਗੇ ਤਾਂ ਪਤਾ ਲੱਗੇਗਾ ਨਾ, ਆਂਦੇ ਤਾਂ ਹੈ ਨਹੀਂ।
ਬਿੱਟੂ ਤੇ ਰਾਜਾ ਵੜਿੰਗ ਚੋਂ ਕਿਹਦੀ ਪਰਸਨੈਲਿਟੀ ਵਧੀਆ ਲੱਗਦੀ ਹੈ, ਕਿਹਨੂੰ ਵੱਧ ਨੰਬਰ ਦੇਣਾ ਚਾਹੋਗੇ?
ਮੈਮ, ਫਸਟ ਆਫ ਆਲ ਮੈਂ ਇਸ ਚੀਜ਼ ਤੋਂ ਬਹੁਤ ਪਰੇ ਹਾਂ ਜੀ।
ਜੀ।
ਠੀਕ ਹੈ ਜੀ, ਮੇਰੇ ਲਈ ਮੇਰੀ ਤੀਹ ਸਾਲ ਦੀ ਉਮਰ ਦੇ ਵਿੱਚ ਅੱਜ ਤੱਕ ਮੈਂ ਇਹ ਚੀਜ਼ ਨਹੀਂ ਨੋਟ ਕੀਤੀ ਵੀ ਕੋਈ ਵੀ ਸਰਕਾਰ ਨੇ ਸਹੀ ਤਰ੍ਹਾਂ ਦਾ ਕੰਮ ਕੀਤਾ ਹੋਵੇ।
ਕੰਮ ਕਿਸ ਤਰੀਕੇ ਦਾ ਚਾਹੁੰਦੀ ਜਨਤਾ, ਕੀ ਮੰਗ ਹੈ?
ਮੈਮ, ਸਭ ਤੋਂ ਪਹਿਲਾਂ ਤਾਂ ਨਸ਼ਾ ਬੰਦ ਹੋਣਾ ਚਾਹੀਦਾ ਜੀ, ਠੀਕ ਹੈ ਜੀ, ਜਿਹੜਾ ਅੰਨ੍ਹੇ ਵਾਹ ਵਿਕਦਾ ਪਿਆ, ਜਿਹਨੂੰ ਕੋਈ ਨੱਥ ਹੀ ਨਹੀਂ ਪਾਈ ਜਾ ਰਹੀ।
ਜੀ
ਹਰ ਸਰਕਾਰ ਆਂਦੀ, ਇੱਕੋ ਗੱਲ ਕਰਦੀ ਹੈ ਜੀ ਵੀ ਅਸੀਂ ਨੱਥ ਪਾ ਲਾਂਗੇ। ਸਵੇਰ ਤੋਂ ਸ਼ਾਮ ਤੱਕ ਅਸੀਂ ਰੋਡ ਤੇ ਬਹਿ ਕੇ ਇਹੀ ਚੀਜ਼ਾਂ ਦੇਖੀ ਦੀਆਂ ਨੇ, ਅੰਨ੍ਹੇ ਵਾਹ ਨਸ਼ਾ ਵਿਕ ਰਿਹਾ। ਸੈਕਿੰਡ ਨੰਬਰ, ਜਿਹੜੀ ਸਾਡੀ ਯੂਥ ਹੈ, ਉਹਨੂੰ ਕੋਈ ਨੌਕਰੀ ਨਹੀਂ ਮਿਲ ਰਹੀ, ਕੰਮ ਧੰਦਾ ਨਹੀਂ ਮਿਲ ਰਿਹਾ, ਉਹ ਅਖੀਰ ਕੀ ਕਰੇਗੀ ਫਿਰ? ਨਸ਼ਾ ਹੀ ਕਰੇਗੀ। ਇਸ ਚੀਜ਼ ਵੱਲੋਂ ਬਹੁਤ ਜ਼ਿਆਦਾ ਇਹਨਾਂ ਨੇ ਕੀਤਾ ਹੋਇਆ ਵੀ ਦੇਖ ਹੀ ਨਹੀਂ ਪਾ ਰਹੇ ਵੀ ਸਾਡੇ ਪੰਜਾਬ ਦੇ ਵਿੱਚ ਕੀ ਹੋ ਰਿਹਾ। ਕੁਛ ਨਹੀਂ ਸਮਝ ਪੈ ਰਹੀ ਕਿਸੇ ਸਰਕਾਰ ਨੂੰ ਵੀ, ਨਾ ਕੋਈ ਹੱਲ ਨਿਕਲਦਾ ਪਿਆ। ਜਿਹੜੀ ਆਂਦੀ ਹੈ ਬਸ ਉਹ ਟ- ਟੌਫੀ ਦੇ ਕੇ ਅੱਗੇ ਚੱਲ ਪੈਂਦੀ ਬਸ।
ਦੋਨਾਂ ਦੇ ਵਿੱਚ ਜੇ ਮੈਂ ਸਵਾਲ ਕੀਤਾ, ਦੋਨਾਂ ਚੋਂ ਕੋਈ ਵੀ, ਤੁਸੀਂ ਸੋਸ਼ਲ ਮੀਡੀਆ ਤੇ ਆਪਾਂ ਹਜ਼ਾਰ ਚੀਜ਼ਾਂ ਦੇਖਦੇ ਹਾਂ, ਉਹਨਾਂ ਦੋਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਕੌਣ ਹੈ?
Ma'am, if you don't mind, ਮੈਨੂੰ ਦੋਨੋਂ ਹੀ ਨਹੀਂ ਪਸੰਦ।
ਦੋਨੋਂ ਹੀ ਨਹੀਂ ਪਸੰਦ?
Explain, ਕਿਉਂਕਿ ਮੈਂ ਇਸ ਚੀਜ਼ ਤੋਂ ਬਹੁਤ ਪਰੇ ਆ। ਮੇਰੀ ਹਜੇ ਤੱਕ ਡਿਕਸ਼ਨਰੀ ਦੇ ਵਿੱਚ ਕੋਈ ਬੰਦਾ ਬਣਿਆ ਨਹੀਂ ਜਿਹੜਾ ਪ੍ਰੋਪਰ ਉਸ ਦੇ ਵਿੱਚ ਕਟਘਰੇ 'ਚ ਉਤਰ ਸਕੇ। ਜਦੋਂ ਉਤਰੇਗਾ, ਉਦੋਂ ਆਪਾਂ ਉਹਦੇ ਲਈ ਸਟੈਂਡ ਲਵਾਂਗੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਇਹ ਆਪਕੋ ਰਾਜਾ ਵੜਿੰਗ ਔਰ ਰਵਨੀਤ ਬਿੱਟੂ ਚੋਂ ਕਿਹੜਾ ਵਧੀਆ ਲੱਗਦਾ ਹੈ?
ਕੋਈ ਵੀ ਨਹੀਂ।
ਕੌਣ ਵਧੀਆ ਲੱਗਦਾ ਭਾਜੀ, ਰਾਜਾ ਵੜਿੰਗ ਜਾਂ ਰਵਨੀਤ ਬਿੱਟੂ? ਦੋਨਾਂ ਚੋਂ ਕਿਹਨੂੰ ਨੰਬਰ ਦੇਣਾ ਚਾਹੋਗੇ?
ਮੈਂ ਦੋਨੇ ਲੈਵਲ ਸੇਮ ਆ, ਕਿਉਂਕਿ ਰਾਜਾ ਵੜਿੰਗ ਸਾਡੇ ਪਿੰਡਾਂ ਸਾਈਡ ਦਾ, ਉਹ ਵਧੀਆ ਵਾ।
ਜੀ।
ਬਿੱਟੂ ਇੱਥੇ ਵਧੀਆ ਕੰਮ ਕੀਤਾ ਬਿੱਟੂ ਨੇ, ਪਰ ਇਹ ਆ ਕਿ ਹੁਣ ਉਹਨੇ ਆਪਣੀ ਪਾਰਟੀ ਚੇਂਜ ਕੀਤੀ ਆ, ਉਧਰ ਵੀ ਜੋ ਆ ਨੈਕਸਟ ਟਾਈਮ ਤੇ ਦੇਖਦੇ ਆ ਕੀ ਕਰਦਾ ਲੁਧਿਆਣੇ ਦੀ ਖਾਤਰ।
ਜੀ ਰਾਜਾ ਵੜਿੰਗ ਨੂੰ ਤਾਂ ਵੋਟ ਦਿੰਦੇ ਹੋ ਕਿਉਂਕਿ ਤੁਹਾਡੇ ਪਿੰਡਾਂ ਵਾਲੀ ਸਾਈਡ ਦਾ। ਕੀ ਪਸੰਦ ਆਉਂਦਾ ਰਾਜਾ ਵੜਿੰਗ ਦੀ ਪਰਸਨੈਲਿਟੀ ਦੇ ਵਿੱਚ, ਕੀ ਵਧੀਆ ਲੱਗਦਾ ਤੁਹਾਨੂੰ?
ਹਮ, ਠੀਕ ਆ, ਬੰਦਾ ਹੈਲਪ ਯੋਗ ਆ, ਉਧਰਲੀ ਸਾਈਡ ਸਾਰਿਆਂ ਦੇ ਕਰਦਾ ਵਾ, ਹੈਲਪ ਕਰਦਾ ਵਾ ਆਪਣੇ ਜਾ ਕੇ।
ਜੀ।
ਬਿੱਟੂ ਆ, ਬਿੱਟੂ ਕੋਲੇ ਚਲੇ ਜਾਓ, ਉਹ ਵੀ ਹੈਲਪ ਕਰਦਾ ਸੀਗਾ।
ਜੀ, ਦੋਨੋਂ ਆਪਣੇ ਆਪਣੇ ਲੈਵਲ ਤੇ ਕੰਮ ਕਰ ਰਹੇ।
ਦੋਨੋਂ ਆਪਣੇ ਆਪਣੇ ਲੈਵਲ।
ਅੰਕਲ, ਤੁਹਾਨੂੰ ਕੌਣ ਵਧੀਆ ਲੱਗਦਾ ਦੋਨਾਂ ਚੋਂ, ਰਾਜਾ ਵੜਿੰਗ ਕਿ ਰਵਨੀਤ ਬਿੱਟੂ?
ਆਪਾਂ ਤਾਂ ਦੋਨੋਂ ਹੀ ਠੀਕ ਲੱਗਦੇ ਆ ਜੀ।
ਦੋਨੋਂ ਵਧੀਆ ਲੱਗਦੇ ਆ?
ਦੋਨੋਂ ਵਧੀਆ ਨੇ। ਆਪਣੇ ਵਾਸਤੇ ਕਿਸੇ ਨੇ ਮਾੜਾ ਨਹੀਂ ਕੀਤਾ, ਆਪਾਂ ਨੂੰ ਕਿਉਂ ਉਹਨਾਂ ਨੂੰ ਬੁਰਾ ਕਹੀਏ?
ਬਿਲਕੁਲ।
ਹਾਂ।
ਤਾਂ ਕੁਝ ਜਵਾਬ ਸਿਆਸਤ ਤੋਂ ਪਰੇ ਉੱਠ ਕੇ ਮਿਲੇ ਨੇ, ਕਿਉਂਕਿ ਲੋਕਾਂ ਦੇ ਕੋਈ ਕੰਮ ਜਿਹੜੇ ਨੇ ਉਹ ਨਹੀਂ ਹੋਏ, ਜਿਸ ਤੋਂ ਬਾਅਦ ਉਹ ਨਿਰਾਸ਼ ਵੀ ਨਜ਼ਰ ਆ ਰਹੇ ਨੇ, ਤੇ ਕੁਝ ਜਿਹੜੇ ਹੈ ਕਿਸੇ ਨਾ ਕਿਸੇ ਸਿਆਸਤਦਾਨ ਦੇ ਪੱਖ ਦੇ ਵਿੱਚ ਮਿਲੇ। ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਤੁਸੀਂ ਕਿਹੜੇ ਟੌਪਿਕ ਦੇ ਉੱਤੇ ਰਾਏ ਚਾਹੁੰਦੇ ਹੋ ਲੋਕਲ ਦੀ, ਜੇ ਤੁਸੀਂ ਸੋਚਦੇ ਹੋ, ਉਹ ਤੁਸੀਂ ਚਾਹੁੰਦੇ ਹੋ ਕਿ ਪਬਲਿਕ ਓਪੀਨੀਅਨ ਉਹਦੇ ਉੱਤੇ ਕੀ ਹੈ, ਅਸੀਂ ਉਸ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਤੇ ਸਾਂਝੀ ਕਰਦੇ ਰਵਾਂਗੇ। ਵਧੇਰੇ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।